ਦੋਸ਼ ਲਗਾਏ ਗਏ ਸੀਗੇ ਕਿ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦਾ ਘਿਰਾਓ ਕਰਦੇ ਹੋਏ ਉੱਥੇ ਅੰਦਰੋਂ ਅ, ਉਹਨਾਂ ਨੂੰ ਉੱਥੇ ਤਾਲਾ ਲਾ ਕੇ ਉਹਨਾਂ ਦੇ ਕੰਮਕਾਰ ਦੇ ਵਿੱਚ ਵਿਘਨ ਪਾਇਆ।
ਉਹ ਆ ਰਿਹਾ।
ਇਹ ਸਾਰੇ ਚਾਰੇ ਵਿਅਕਤੀ ਆਪਣੇ ਆਪਣੇ ਫੋਲੋਅਰਸ ਦੇ ਨਾਲ ਸੀ ਅ, ਆਪਣੇ ਫੋਲੋਅਰ ਦੇ ਨਾਲ ਸੀਪੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਨ ਗਏ ਸੀ ਤੇ ਉੱਥੇ ਇਹਨਾਂ ਦੀ ਗ੍ਰਿਫਤਾਰੀ ਪਾਈ ਗਈ।
ਸੀਪੀ ਸਾਹਿਬ।
ਸਾਰੇ ਦੇ ਸਾਰੇ ਐਮਟੀ ਹੈਂਡਡ ਸੀ, ਕਿਸੇ ਦੇ ਹੱਥ ਵਿੱਚ ਕੋਈ ਹਥਿਆਰ ਨਹੀਂ ਸੀ। ਇੱਥੋਂ ਸਾਫ਼ ਪਤਾ ਲੱਗਦਾ ਵੀ ਕਿਸੇ ਦੀ ਕੋਈ ਇੰਟੈਂਸ਼ਨ ਨਹੀਂ ਸੀ ਕਿ ਕਿਸੇ ਕੰਮ ਦੇ ਵਿਘਨ ਪਾਉਣ ਦੇ ਵਿੱਚ। ਆਪਣੀ ਆਵਾਜ਼ ਨੂੰ ਬੁਲੰਦ ਕਰਨ ਲਈ, ਕਿਉਂ ਜੋ ਪਿਛਲੇ ਡੇਢ ਸਾਲ ਤੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨਹੀਂ ਹੋ ਰਹੀਆਂ, ਲੋਕੀ ਪੰਜਾਬ ਲੁਧਿਆਣੇ ਦੇ ਲੋਕੀ ਤਕਲੀਫ 'ਚ ਨੇ, ਈਵਨ ਪੂਰੇ ਪੰਜਾਬ ਦੇ ਲੋਕੀ ਤਕਲੀਫ 'ਚ ਨੇ, ਕਿਉਂਕਿ ਸਾਰੀਆਂ ਕਾਰਪੋਰੇਸ਼ਨਾਂ ਭੰਗ ਨੇ। ਜਿਹੜੇ ਕੰਮ ਕੌਂਸਲਰਾਂ ਨੇ ਕਰਨੇ, ਉਹ ਕੌਂਸਲਰ ਹੀ ਕਰ ਸਕਦੇ ਨੇ। ਐਫ ਆਈ ਆਰ ਨੰਬਰ ਚੌਦਾਂ ਮਿਤੀ ਅਠਾਈ ਦੋ ਦੋ ਹਜ਼ਾਰ ਚੌਵੀ ਨੂੰ ਕੋਤਵਾਲੀ ਥਾਣੇ 'ਚ ਧਾਰਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇੱਕ ਸੌ ਉਣੰਜਾ ਆਈ ਪੀ ਸੀ ਦੇ ਤਹਿਤ ਮਾਣਯੋਗ MP ਸ਼੍ਰੀ ਰਵਨੀਤ ਸਿੰਘ ਬਿੱਟੂ, ਮਾਣਯੋਗ ਅ, ਆਪਣੇ ਫਾਰਮਰ ਮਿਨਿਸਟਰ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ, ਮਾਣਯੋਗ ਸੰਜੇ ਸੰਜੇ ਜੀ, ਸੰਜੇ ਅਟਵਾਲ ਜੀ, ਸੰਜੇ ਤਲਵਾਰ ਜੀ ਤੇ ਨਾਲ ਆਪਣੇ ਡਿਪਟੀ ਮੇਅਰ, ਸਾਬਕਾ ਡਿਪਟੀ ਮੇਅਰ ਸ਼੍ਰੀ ਸ਼ਾਮ ਸੁੰਦਰ ਜੀ ਦੇ ਖਿਲਾਫ ਇਹ ਤੇ ਪੰਜਾਹ ਸੱਠ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਇੱਕ ਪਰਚਾ
ਤਲਵਾਰ। ਪ੍ਰਧਾਨ ਕਾਂਗਰਸ।
ਉਹ ਆ ਰਿਹਾ ਯਾਰ, ਛੱਡ ਦੇ, ਆ ਰਿਹਾ।
ਦਿੱਤਾ ਗਿਆ ਸੀ। ਇਹਦੇ ਵਿੱਚ ਇਹ ਦੋਸ਼ ਲਗਾਏ ਗਏ ਸੀਗੇ ਕਿ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦਾ ਘਿਰਾਓ ਕਰਦੇ ਹੋਏ ਉੱਥੇ ਅੰਦਰੋਂ ਅ, ਉਹਨਾਂ ਨੂੰ ਉੱਥੇ ਤਾਲਾ ਲਾ ਕੇ ਉਹਨਾਂ ਦੇ ਕੰਮਕਾਰ ਦੇ ਵਿੱਚ ਵਿਘਨ ਪਾਇਆ, ਜਿਸ ਦੇ ਤਹਿਤ ਕੱਲ ਮਿਤੀ ਪੰਜ ਤਿੰਨ ਦੋ ਹਜ਼ਾਰ ਚੌਵੀ ਪੰਜ ਤਿੰਨ ਦੋ ਹਜ਼ਾਰ ਚੌਵੀ ਨੂੰ ਇਹ ਸਾਰੇ ਚਾਰੇ ਵਿਅਕਤੀ ਆਪਣੇ ਆਪਣੇ ਫੋਲੋਅਰਸ ਦੇ ਨਾਲ ਸੀ ਅ, ਆਪਣੇ ਫੋਲੋਅਰ ਦੇ
ਉਹ ਆ ਰਿਹਾ।
ਸੀਪੀ ਸਾਹਿਬ।
ਨਾਲ ਸੀਪੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਨ ਗਏ ਸੀ ਤੇ ਉੱਥੇ ਇਹਨਾਂ ਦੀ ਗ੍ਰਿਫਤਾਰੀ ਪਾਈ ਗਈ। ਉਸੇ ਵਕਤ ਉੱਥੇ ਜਦੋਂ ਗ੍ਰਿਫਤਾਰੀ ਪਾਉਣ ਤੋਂ ਮਗਰੋਂ ਜਦੋਂ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਤਾਂ ਅਸੀਂ ਇੱਕ ਪਲੀ ਲਈ ਵੀ ਇਹਦੇ ਵਿੱਚ ਸੁਪਰੀਮ ਕੋਰਟਸ ਦੀਆਂ ਗਾਈਡਲਾਈਨ, ਮਾਣਯੋਗ ਸੁਪਰੀਮ ਕੋਰਟਸ ਦੀਆਂ ਗਾਈਡਲਾਈਨ ਦੀ ਉਲੰਘਣਾ ਕੀਤੀ ਗਈ ਹੈ।
ਇਨਸਾਫ ਦੀ ਮੰਗ ਕਰਨਗੇ।
ਉਹਦੇ ਵਿੱਚ ਸਾਫ਼ ਲਿਖਿਆ ਹੈ ਕਿ ਸੈਕਸ਼ਨ ਇਕਤਾਲੀ ਇੱਕ ਸੀ ਦੀ ਕੰਪਲਾਈਂਸ ਕਰਨੀ ਜ਼ਰੂਰੀ ਹੈ ਜਦੋਂ ਵੀ ਕਿਸੇ ਆਫੈਂਸ ਦੇ ਵਿੱਚ ਗ੍ਰਿਫਤਾਰੀ ਪਾਣੀ ਹੈ, ਜਿਨ੍ਹਾਂ ਆਫੈਂਸਾਂ ਦੇ ਵਿੱਚ ਸੱਤ ਸਾਲ ਤੋਂ ਘੱਟ ਸਜ਼ਾ ਹੈ, ਤੇ ਇਸ ਸੈਕਸ਼ਨ ਦੀ ਕੰਪਲਾਈਂਸ ਨਹੀਂ ਕੀਤੀ ਗਈ। ਇਸ ਦੇ ਤਹਿਤ ਅਸੀਂ ਉਦੋਂ ਬੇਲ ਫਾਈਲ ਕੀਤੀ। ਇੱਕ ਗਰਾਊਂਡ ਇਹ ਵੀ ਲਈ ਸੀ ਤੇ ਨਾਲ ਹੀ ਅਸੀਂ ਕਿਹਾ ਸੀ ਵੀ ਇਹਦੀ ਕੰਪਲਾਈਂਸ ਨਾ ਹੋਣ ਕਾਰਨ ਇਮੀਡੀਏਟਲੀ ਇਹਨਾਂ ਨੂੰ ਡਿਸਚਾਰਜ ਕਰੋ, ਪਰ ਅਦਾਲਤ ਨੇ ਸਾਡੀ ਐਪਲੀਕੇਸ਼ਨ ਤੇ ਨੋਟਿਸ ਕਰਕੇ ਅੱਜ ਤੇ ਰੱਖ ਦਿੱਤਾ ਸੀ। ਤੇ ਅੱਜ ਇਹ ਗਰਾਊਂਡਾਂ ਦੇ ਤਹਿਤ ਕਿ ਪੂਰੀ ਇਨਵੈਸਟੀਗੇਸ਼ਨ ਦੇ ਵਿੱਚ ਹਜੇ ਤੱਕ ਕੋਈ ਵੀ ਪ੍ਰਾਈਵੇਟ ਵਿਟਨੈਸ ਜੁਆਇਨ ਨਹੀਂ ਕਰਾਇਆ ਗਿਆ ਪੁਲਿਸ ਵੱਲੋਂ, ਸਾਰੇ ਦੇ ਸਾਰੇ ਆਫੀਸ਼ੀਅਲ ਵਿਟਨੈਸ ਸੀ। ਸਾਡੀ ਇਹ ਗਰਾਊਂਡ ਸੀ ਕਿ ਇਹ ਮੌਜੂਦਾ ਸਰਕਾਰ ਨੇ ਪੋਲੀਟੀਕਲ ਵੰਡੇਟੇ ਦੇ ਤਹਿਤ ਇਹ ਐਫ ਆਈ ਆਰ ਦਰਜ ਕਰਾਈ ਸੀ। ਇਹਨਾਂ ਦਾ ਐਲੀਗੇਸ਼ਨ ਸੀ, ਕੰਪਲੇਨੈਂਟ ਤੇ ਪੁਲਿਸ ਦਾ ਐਲੀਗੇਸ਼ਨ ਸੀ, ਪ੍ਰੋਸੀਕਿਊਸ਼ਨ ਦਾ, ਕਿ ਅਸੀਂ ਫੋਰਸ ਯੂਜ਼ ਕਰਕੇ ਉੱਥੇ ਲੋਕਾਂ ਨੂੰ, ਆਮ ਬੰਦਿਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਤੇ ਕੰਮ ਦੇ ਵਿੱਚ ਵਿਘਨ ਪਾਇਆ। ਤਾਂ ਅਸੀਂ ਇਹ ਗਰਾਊਂਡ ਲਈ, ਪਹਿਲਾਂ ਤਾਂ ਇਹਦੇ ਵਿੱਚ ਕਿਸੇ ਵੀ ਪਬਲਿਕ ਪਰਸਨ ਦਾ ਬਿਆਨ ਨਹੀਂ ਹੈਗਾ ਤੇ ਦੂਸਰਾ ਜੇ ਫੋਰਸ ਯੂਜ਼ ਕਰਨੀ ਸੀ ਤਾਂ ਸਾਰੇ ਦੇ ਸਾਰੇ ਜਿੰਨੇ ਵੀ ਵਿਅਕਤੀ ਦੋ ਦੋ ਸੌ ਦੇ ਕਰੀਬ ਜੇ ਉੱਥੇ ਫੋਲੋਅਰ ਤੇ ਇਹਨਾਂ ਦੇ ਨਾਲ ਗਏ ਸੀ, ਤਾਂ ਉਹਨਾਂ ਸਾਰੇ ਦੇ ਸਾਰੇ ਐਮਟੀ ਹੈਂਡਡ ਸੀ, ਕਿਸੇ ਦੇ ਹੱਥ ਵਿੱਚ ਕੋਈ ਹਥਿਆਰ ਨਹੀਂ ਸੀ। ਇੱਥੋਂ ਸਾਫ਼ ਪਤਾ ਲੱਗਦਾ ਵੀ ਕਿਸੇ ਦੀ ਕੋਈ ਇੰਟੈਂਸ਼ਨ ਨਹੀਂ ਸੀ ਕਿ ਕਿਸੇ ਕੰਮ ਦੇ ਵਿਘਨ ਪਾਉਣ ਦੇ ਵਿੱਚ। ਅਸੀਂ ਤਾਂ ਇੱਕ ਮੈਮੋਰੰਡਮ ਦੇਣ ਗਏ ਸੀ, ਸਗੋਂ ਅਸੀਂ ਇਸ ਤੋਂ ਮੈਮੋਰੰਡਮ ਦੇਣ ਗਏ ਸੀ, ਸਾਨੂੰ ਪੁਲਿਸ ਨੇ ਤੇ ਕਾਰਪੋਰੇਸ਼ਨ ਦੇ ਕਰਮਚਾਰੀਆਂ ਨੇ ਅੰਦਰ ਜਾਣ ਤੋਂ ਰੋਕਿਆ। ਇਹ ਸ਼੍ਰੀ ਰਵਨੀਤ ਸਿੰਘ ਜੀ ਬਿੱਟੂ ਖੁਦ ਪਬਲਿਕ ਸਰਵੈਂਟ ਨੇ, MP ਨੇ। ਇਹਨਾਂ ਦਾ ਇੱਕ ਇੱਕ ਸਰਕਾਰੀ ਬੰਦੇ ਦਾ, ਇੱਕ MP ਦੀ ਡਿਊਟੀ ਹੁੰਦੀ ਹੈ ਕਿ ਉਹ ਜਨਤਾ ਦੀ ਆਵਾਜ਼ ਨੂੰ ਬੁਲੰਦ ਰੱਖੇ। ਆਪਣੀ ਆਵਾਜ਼ ਨੂੰ ਬੁਲੰਦ ਕਰਨ ਲਈ, ਕਿਉਂ ਜੋ ਪਿਛਲੇ ਡੇਢ ਸਾਲ ਤੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨਹੀਂ ਹੋ ਰਹੀਆਂ, ਲੋਕੀ ਪੰਜਾਬ ਲੁਧਿਆਣੇ ਦੇ ਲੋਕੀ ਤਕਲੀਫ 'ਚ ਨੇ, ਈਵਨ ਪੂਰੇ ਪੰਜਾਬ ਦੇ ਲੋਕੀ ਤਕਲੀਫ 'ਚ ਨੇ, ਕਿਉਂਕਿ ਸਾਰੀਆਂ ਕਾਰਪੋਰੇਸ਼ਨਾਂ ਭੰਗ ਨੇ। ਜਿਹੜੇ ਕੰਮ ਕੌਂਸਲਰਾਂ ਨੇ ਕਰਨੇ ਉਹ ਕੌਂਸਲਰ ਹੀ ਕਰ ਸਕਦੇ ਨੇ। ਇਹ ਇਹਦਾ ਮੈਮੋਰੰਡਮ ਦੇਣ ਗਏ ਸੀ, ਇਹਨਾਂ ਨੂੰ ਮੈਮੋਰੰਡਮ ਜਾਣ ਤੋਂ ਰੋਕਿਆ। ਸੋ ਅਫੈਂਸ ਤਾਂ ਪਬਲਿਕ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਸੀ, ਅਫੈਂਸ ਤਾਂ ਉਹਨਾਂ ਨੇ ਕੀਤਾ, ਨਾ ਕਿ ਇਹਨਾਂ ਨੇ ਕੀਤਾ। ਇਹਨਾਂ ਨੇ ਤਾਂ ਆਪਣੀ ਡਿਊਟੀ ਨਿਭਾਈ ਹੈ। ਇਹਨਾਂ ਤੱਥਾਂ ਦੇ ਆਧਾਰ ਤੇ ਤੇ ਜਿਹੜੇ ਸੈਕਸ਼ਨ ਇਕਤਾਲੀ ਦੀ ਕੰਪਲਾਈਂਸ ਨਹੀਂ ਕੀਤੀ ਗਈ, ਕਿਉਂਕਿ ਇਹ ਸਾਰੇ ਦੇ ਸਾਰੇ ਵਿਅਕਤੀ ਇੱਕ ਵਿਜ਼ਨਰੀ ਨੇ, ਡਿਗਨਿਟਰੀ ਨੇ ਤੇ ਪਬਲਿਕ ਰਿਪਰੈਜ਼ੈਂਟੇਟਰ ਨੇ। ਜੇ ਰਿਪਰੈਜ਼ੈਂਟੇਟਰ ਆਵਾਜ਼ ਹੀ ਨਹੀਂ ਉਠਾਏਗਾ ਤਾਂ ਫਿਰ ਕੌਣ ਆਵਾਜ਼ ਪਬਲਿਕ ਲਈ ਉਠਾਏਗਾ? ਇਹਨਾਂ ਸਾਰੇ ਤੱਥਾਂ ਦੇ ਆਧਾਰ ਤੇ ਤੇ ਲੀਗਲ ਜਿਹੜੇ ਟੈਕਨੀਕਲਿਟੀ ਸੀਗੀਆਂ, ਜਿਹੜੀਆਂ ਕੰਪਲਾਈਂਸ ਨਹੀਂ ਕੀਤੀ ਗਈ ਸੈਕਸ਼ਨ ਇਕਤਾਲੀ ਇੱਕ ਸੀ ਦੀ, ਉਹਨਾਂ ਦੇ ਤਹਿਤ ਅੱਜ ਅਦਾਲਤ ਨੇ ਸਾਰੇ ਮੁਲਜ਼ਮ, ਚਾਰੇ ਚਾਰਾਂ ਦੇ ਚਾਰੇ ਐਪਲੀਕੈਂਟਸ ਨੂੰ ਪੰਜਾਹ ਹਜ਼ਾਰ ਦੇ ਮੁਚਲਕੇ ਤੇ ਬੇਲ ਗ੍ਰਾਂਟ ਕਰ ਦਿੱਤੀ।